ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ dhan dhan baba atal rai ji ਦੇ ਅਸਥਾਨ ਉੱਪਰ। Baba atal rai ji ਜੋ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਸਪੁੱਤਰ ਸਨ। ਆਪ ਦਾ ਜਨਮ ਸੰਮਤ ਸੋਲਾਂ ਸੌ ਛਿਹੱਤਰ ਸੋਲਾਂ ਸੌ ਉੱਨੀ ਈਸਵੀ ਵਿੱਚ ਹੋਇਆ। ਆਪ ਬਚਪਨ ਤੋਂ ਹੀ ਆਪਣੇ ਬੋਲਾਂ ਦੇ ਬੜੇ ਪੱਕੇ ਸਨ। ਜਦੋਂ ਵੀ ਆਪ ਆਪਣੇ ਮੁਖਾਰਬਿੰਦ ਆਪਣੇ ਬੋਲਾਂ ਨਾਲ ਜੋ ਵੀ ਉਚਾਰ ਦਿੰਦੇ ਸਨ, ਉਹ ਪੱਕਾ ਹੋ ਜਾਇਆ ਕਰਦਾ ਸੀ। ਉਹ ਜੋ ਵੀ ਆਪ ਬੋਲਦੇ ਸਨ, ਉਹੋ ਹੀ ਕੰਮ ਹੋ ਜਾਇਆ ਕਰਦਾ ਸੀ। ਇੱਕ ਵਾਰ ਦੀ ਗੱਲ ਹੈ ਕਿ ਬਾਬਾ ਅਟੱਲ ਰਾਏ ਜੀ ਆਪਣੇ ਦੋਸਤਾਂ ਬਾਲਕਾਂ ਦੇ ਨਾਲ ਖੇਡ ਰਹੇ ਸਨ ਅਤੇ ਬਾਲਕਾਂ ਦੇ ਨਾਲ ਖੇਡਦੇ ਖੇਡਦੇ ਇੱਕ ਵਾਰ, ਜਿਸ ਤਰ੍ਹਾਂ ਬੱਚੇ ਅਕਸਰ ਆਪਾਂ ਦੇਖਦੇ ਹਾਂ ਕਿ ਬੱਚੇ ਜਦੋਂ ਖੇਡਦੇ ਨੇ, ਆਪਾਂ ਵੀ ਬਚਪਨ ਵਿੱਚ ਖੇਡਦੇ ਸੀ, ਅਤੇ ਬੱਚੇ ਖੇਡਦੇ ਖੇਡਦੇ ਕਹਿ ਦਿੰਦੇ ਨੇ ਕਿ ਹੁਣ ਤੇਰੀ ਵਾਰੀ ਆ, ਅਸੀਂ ਛੁਪਾਂਗੇ, ਹੁਣ ਤੇਰੀ ਵਾਰੀ ਆ। ਇਸੇ ਤਰ੍ਹਾਂ ਹੀ ਉਹ ਬੱਚੇ ਖੇਡ ਰਹੇ ਸਨ ਅਤੇ ਉਹ ਬੱਚੇ ਦੀ ਵਾਰੀ ਆਈ ਜਿਸ ਦਾ ਨਾਂ ਕਿ ਮੋਹਨ ਸੀ। ਜਦੋਂ ਮੋਹਨ ਦੀ ਵਾਰੀ ਆਈ ਤਾਂ ਮੋਹਨ ਨੇ ਬਾਬਾ ਜੀ ਦੇ ਨਾਲ ਵਾਅਦਾ ਕੀਤਾ ਕਿ ਮੈਂ ਬਾਬਾ ਜੀ ਮੈਂ ਸਵੇਰੇ ਆਪਣੀ ਮੀਟੀ ਦਊਂਗਾ। ਵਾਰੀ, ਜਿਸ ਤਰ੍ਹਾਂ ਵਾਰੀ ਨੂੰ ਮੀਟੀ ਕਹਿ ਦਿੱਤਾ ਜਾਂਦਾ ਹੈ ਅਕਸਰ। ਅਤੇ ਬਾਬਾ ਜੀ ਨੇ ਕਿਹਾ ਚਲੋ ਠੀਕ ਹੈ। ਅਤੇ ਸ਼ਾਮ ਦਾ ਸਮਾਂ ਹੁੰਦਾ ਹੈ ਜਦ ਉਹ ਸੌਂ ਜਾਂਦਾ ਹੈ ਬਾਲਕ ਮੋਹਨ, ਅਤੇ ਰਾਤ ਦੇ ਸਮੇਂ ਉਸ ਨੂੰ ਇੱਕ ਸੱਪ ਜੋ ਹੈ ਉਹ ਡੱਸ ਲੈਂਦਾ ਹੈ, ਸੱਪ ਉਸ ਨੂੰ ਕੱਟ ਦਿੰਦਾ ਹੈ ਅਤੇ ਸੱਪ ਦੇ ਉਸ ਜ਼ਹਿਰ ਦੇ ਨਾਲ ਉਸ ਬਾਲਕ ਮੋਹਨ ਦੀ ਮੌਤ ਹੋ ਜਾਂਦੀ ਹੈ। ਅਤੇ ਅਗਲਾ ਦਿਨ ਜਦੋਂ ਪੈਂਦਾ ਹੈ ਅਤੇ ਬਾਬਾ ਅਟੱਲ ਰਾਏ ਜੀ ਦੇਖਦੇ ਨੇ ਕਿ ਉਹ ਜਿਹੜਾ ਬਾਲਕ ਮੋਹਨ ਹੁੰਦਾ ਹੈ ਉਹ ਉਸ ਜਗ੍ਹਾ ਦੇ ਉੱਪਰ ਨਹੀਂ ਆਉਂਦਾ ਜਿੱਥੇ ਕਿ ਉਸਨੇ ਵਾਅਦਾ ਕੀਤਾ ਹੁੰਦਾ ਹੈ ਕਿ ਮੈਂ ਸਵੇਰ ਨੂੰ ਮੀਟੀ ਦਊਂਗਾ, ਆਪਣੀ ਵਾਰੀ ਮੈਂ ਸਵੇਰ ਨੂੰ ਦਊਂਗਾ। ਅਤੇ ਬਾਬਾ ਅਟੱਲ ਰਾਏ ਜੀ ਉਸਦੇ ਘਰ ਵੱਲ ਚਲੇ ਜਾਂਦੇ ਨੇ ਅਤੇ ਬਾਬਾ ਅਟੱਲ ਰਾਏ ਜੀ ਜਦੋਂ ਅੱਗੇ ਦੇਖਦੇ ਨੇ ਕਿ ਉਸਦੇ ਘਰ ਵਿੱਚ ਰੋਣ ਕੁਰਲਾਉਣ ਅਤੇ ਮਾਤਮ ਅਤੇ ਵਿਰਲਾਪ ਹੋ ਰਿਹਾ ਸੀ, ਅਤੇ ਬਾਬਾ ਜੀ ਨੇ ਦੇਖਿਆ ਕਿ ਅਟੱਲ ਰਾਏ ਉਹ ਜੋ ਆਪਣਾ ਬਾਲਕ ਮੋਹਨ ਸੀ ਉਹ ਖਤਮ ਹੋ ਚੁੱਕਾ ਸੀ। ਅਤੇ ਬਾਬਾ ਜੀ ਨੇ ਫਿਰ ਉਸ ਬਾਲਕ ਮੋਹਨ ਨੂੰ ਆਪਣੀ ਖੂੰਡੀ ਦੇ ਨਾਲ ਉਸਦੀ ਧੌਣ ਨੂੰ ਲਾ ਕੇ ਖਿੱਚਿਆ ਕਿ ਉੱਠ ਬਾਲਕ ਮੋਹਨ, ਆਪਣੀ ਮੀਟੀ ਦੇ, ਆਪਣੀ ਵਾਰੀ ਦੇ। ਅਤੇ ਬਾ ਜੋ ਬਾਲਕ ਮੋਹਨ ਸੀ ਉਹ ਉਸੇ ਵੇਲੇ ਹੀ ਉੱਠ ਕੇ ਖੜ੍ਹਾ ਹੋ ਗਿਆ ਅਤੇ ਸਾਰੀ ਸੰਗਤ ਉਸ ਜਗ੍ਹਾ ਦੇ ਉੱਪਰ ਜੋ ਵੀ ਉਹਨਾਂ ਦੇ ਘਰ ਵਿੱਚ ਲੋਕ ਬੈਠੇ ਹੋਏ ਸਨ, ਉਹ ਸੁਣ ਕੇ ਇਹ ਚੀਜ਼ ਹੈਰਾਨ ਹੋ ਗਏ। ਉਹ ਵੇਖ ਕੇ ਹੈਰਾਨ ਹੋ ਗਏ ਕਿ ਕਿਸ ਤਰ੍ਹਾਂ ਇੱਕ ਜੋ ਮ੍ਰਿਤ, ਜੋ ਇੱਕ ਮਰਿਆ ਹੋਇਆ ਇਨਸਾਨ ਸੀ, ਉਹ ਉੱਠ ਕੇ ਬੈਠ ਗਿਆ। ਅਤੇ ਇਸ ਗੱਲ ਦਾ ਚਰਚਾ ਦੂਰ ਦੂਰ ਤੱਕ ਖਿਲਰਨ ਲੱਗਾ। ਅਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਅਟੱਲ ਰਾਏ ਜੀ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਆਉਣ ਲਈ ਸੱਦਾ ਦਿੱਤਾ ਤੇ ਬਾਬਾ ਅਟੱਲ ਰਾਏ ਜੀ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਅਕਾਲ ਤਖਤ ਸਾਹਿਬ ਪਹੁੰਚੇ। ਤੇ ਸਮਾਂ ਸੋਲਾਂ ਸੌ ਪੰਜਾਸੀ ਸੋਲਾਂ ਸੌ ਅਠਾਈ ਈਸਵੀ ਦਾ ਸਮਾਂ ਸੀ ਜਦ ਆਪ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਫਰਮਾਇਆ ਕਿ ਭਾਣਾ ਉਲਟਿਆ ਜੀ। ਜਦੋਂ ਆਪ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਗੱਲ ਸੁਣੀ ਤਾਂ ਆਪ ਸਮਝ ਗਏ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹਨ ਤੇ ਉਸੇ ਵੇਲੇ ਹੀ ਆਪ ਨੇ ਇੱਕ ਚਿੱਟੇ ਰੰਗ ਦੀ ਚਾਦਰ ਆਪਣੇ ਉੱਪਰ ਲੈ ਕੇ ਤੇ ਲੇਟ ਗਏ ਤੇ ਆਪਣਾ ਸਰੀਰ ਤਿਆਗ ਦਿੱਤਾ। ਤੇ ਆਪ ਜੀ ਦੇ ਸਰੀਰ ਤਿਆਗਣ ਤੋਂ ਬਾਅਦ ਉਸੇ ਜਗ੍ਹਾ, ਜਿਸ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਇਹ ਬਣਾਇਆ ਹੈ, ਇਸੇ ਜਗ੍ਹਾ ਉੱਪਰ ਹੀ ਆਪ ਜੀ ਦਾ ਸੰਸਕਾਰ ਕੀਤਾ ਗਿਆ। ਅਤੇ ਇਸ ਅਸਥਾਨ ਦੀਆਂ ਜੋ ਤਿੰਨ ਮੰਜ਼ਿਲਾਂ ਹਨ, ਉਹ ਜੱਸਾ ਸਿੰਘ ਰਾਮਗੜ੍ਹੀਆ ਵੱਲੋਂ ਤਾਮੀਲ ਕਰਵਾਈਆਂ ਗਈਆਂ, ਬਣਵਾਈਆਂ ਗਈਆਂ ਅਤੇ ਬਾਕੀ ਦੀਆਂ ਜੋ ਰਹਿੰਦੀਆਂ ਮੰਜ਼ਿਲਾਂ ਸਨ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਤਿਆਰ ਕਰਵਾਈਆਂ ਗਈਆਂ। ਅਠਾਰਾਂ ਸੌ ਵੀਹ ਈਸਵੀ ਦਾ ਸਮਾਂ ਸੀ ਜਦੋਂ ਇਹ ਸਾਰੀਆਂ ਮੰਜ਼ਿਲਾਂ ਬਣ ਕੇ ਇਹ ਕੰਮ ਸੰਪੂਰਨ ਹੋਇਆ। ਅਤੇ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੀ ਇਸ ਇਮਾਰਤ ਉੱਪਰ ਆਪਾਂ ਚੜ੍ਹ ਕੇ ਜਦੋਂ ਉੱਪਰੋਂ ਵੇਖਾਂਗੇ ਹੇਠਾਂ ਨੂੰ, ਤਾਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਜੋ ਆਪਾਂ ਨੂੰ ਦਰਸ਼ਨ ਹੁੰਦੇ ਨੇ। ਇਹੀ ਕਾਰਨ ਹੈ ਕਿ ਬਾਬਾ ਅਟੱਲ ਰਾਏ ਜੀ ਨੂੰ ਉਸ ਵੇਲੇ ਤੋਂ ਲੈ ਕੇ ਹੁਣ ਦੇ ਵੇਲੇ ਤੱਕ ਅੰਮ੍ਰਿਤਸਰ ਦਾ ਥਾਣੇਦਾਰ ਆਖਿਆ ਜਾਂਦਾ ਹੈ, ਕਿਉਂਕਿ ਇਹ ਜਿਹੜੀ ਇਮਾਰਤ ਹੈ ਗੁਰੂ ਘਰ ਦੀ, ਇਸ ਦੇ ਉੱਪਰ ਜਦੋਂ ਚੜ੍ਹ ਕੇ ਆਪਾਂ ਸੱਜੇ ਖੱਬੇ ਜਦੋਂ ਹੇਠਾਂ ਨੂੰ ਆਪਾਂ ਜਦੋਂ ਦੇਖਾਂਗੇ ਤਾਂ ਪੂਰੇ ਸ਼ਹਿਰ ਦੇ ਦਰਸ਼ਨ ਦਿਦਾਰੇ ਹੁੰਦੇ ਨੇ, ਕਿਉਂਕਿ ਇਹੋ ਜੋ ਧਰਤੀ ਹੈ ਇਹ ਬਹੁਤ ਹੀ ਪਵਿੱਤਰ ਹੈ। ਕਿਉਂਕਿ ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਵੀ ਪ੍ਰਾਪਤ ਹੈ ਇਸ ਧਰਤੀ ਨੂੰ, ਜਿਸ ਜਗ੍ਹਾ ਉੱਪਰ ਇਹ ਅਸਥਾਨ ਬਣਿਆ ਹੋਇਆ ਹੈ। ਅਤੇ ਸਾਹਮਣੇ ਆਪਾਂ ਵੇਖ ਸਕਦੇ ਹਾਂ ਕਿ ਇਸ ਜਗ੍ਹਾ ਉੱਪਰ ਇੱਕ ਸਰੋਵਰ ਵੀ ਹੈ ਅਤੇ ਸੰਗਤਾਂ ਜਦੋਂ ਆਉਂਦੀਆਂ ਤਾਂ ਇਸ਼ਨਾਨ ਕਰਦੀਆਂ ਨੇ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਬ- ਬਹੁਤ ਪਸੰਦ ਆਈ ਹੋਵੇਗੀ ਅਤੇ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਅੱਗੇ ਤੋਂ ਅੱਗੇ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਉਸ ਜਗ੍ਹਾ ਦੇ ਉੱਪਰ dhan dhan baba atal rai ji ਜ਼ਰੂਰ ਲਿਖਿਓ। ਅਤੇ ਜਦ ਕਦੇ ਵੀ ਆਪ ਜੀ ਨੂੰ ਅੰਮ੍ਰਿਤਸਰ ਸਾਹਿਬ ਤਰ ਅੰਮ੍ਰਿਤਸਰ ਜਦੋਂ ਦਰਬਾਰ ਸਾਹਿਬ ਤੁਸੀਂ ਆਉਂਦੇ ਜੀ ਤੇ ਇਸ ਜਗ੍ਹਾ ਉੱਪਰ ਆ ਕੇ ਦਰਸ਼ਨ ਜ਼ਰੂਰ ਕਰਨੇ, ਕਿਉਂਕਿ ਜਿਹੜਾ ਇਹ ਅਸਥਾਨ ਹੈ ਬਾਬਾ ਅਟੱਲ ਰਾਏ ਜੀ ਦਾ, ਉਹ ਸ਼੍ਰੀ ਹਰਿਮੰਦਰ ਸਾਹਿਬ ਜੋ ਲੰਗਰ ਹਾਲ ਹੈ ਉਸ ਸਾਈਡ ਗੁਰੂ ਰਾਮਦਾਸ, ਉਸ ਦੇ ਸਾਹਮਣੇ ਜੋ ਗੁਰੂ ਰਾਮਦਾਸ ਸਾਹਿਬ ਜੀ ਦੀ ਜੋ ਸਰਾਂ ਹੈ, ਗੁਰੂ ਰਾਮਦਾਸ ਸਰਾਂ, ਅਤੇ ਉਸ ਤੋਂ ਰਾਈਟ ਸਾਈਡ ਵਾਲੀ ਸਾਈਡ 'ਤੇ ਇਹ ਜੋ ਅਸਥਾਨ ਹੈ ਉਹ ਸਥਿਤ ਹੈ। ਅਤੇ ਜਦੋਂ ਵੀ ਆਪ ਨੂੰ ਮੌਕਾ ਮਿਲਦਾ ਹੈ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਦਰਸ਼ਨ ਕਰਨ ਦਾ, ਜਦੋਂ ਕਦੇ ਵੀ ਆਪ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਦਰਸ਼ਨ ਕਰਨ ਆਉਂਦੇ ਜੀ ਤੇ ਇਸ ਜਗ੍ਹਾ ਦੇ ਉੱਪਰ ਜ਼ਰੂਰ ਜਾਣਾ, ਉਹ ਜ਼ਰੂਰ ਪਹੁੰਚਣਾ ਇਸ ਜਗ੍ਹਾ ਦੇ ਉੱਤੇ। ਬਾਕੀ ਆਪ ਸਾਹਮਣੇ ਦੇਖ ਹੀ ਸਕਦੇ ਜੀ ਕਿ ਬਹੁਤ ਹੀ ਜ਼ਿਆਦਾ ਵਰ ਪ੍ਰਾਪਤ ਨੇ ਇਸ ਸਥਾਨ ਨੂੰ। ਸਾਹਮਣੇ ਆਪ ਦੇਖ ਸਕਦੇ ਜੇ ਕਿ ਜੋ ਵਰ ਪ੍ਰਾਪਤ ਹਨ ਹਨ ਇਸ ਸਥਾਨ ਨੂੰ, ਉਹ ਸਾਨੂੰ ਤੁਹਾਨੂੰ ਸਾਹਮਣੇ ਦਿਖਾਇਆ ਗਿਆ ਹੈ। ਅਤੇ ਇੱਕ ਬੋਰਡ ਵੀ ਹੈ ਜੋ ਇਸ ਜਗ੍ਹਾ ਦੇ ਉੱਪਰ ਲਿਖਿਆ ਗਿਆ ਹੈ, ਇਸ ਦੇ ਉੱਪਰ ਇਤਿਹਾਸ ਲਿਖਿਆ ਹੋਇਆ ਹੈ ਕਿ ਬਾਬਾ ਅਟੱਲ ਰਾਏ ਜੀ ਸਨ, ਜੋ ਉਹਨਾਂ ਦਾ ਕੀ ਇਤਿਹਾਸ ਸੀ। ਅਤੇ ਵੀਡੀਓ ਆਪਾਂ ਜੋ ਕੰਪਲੀਟ ਕਰ ਚੁੱਕੇ ਹਾਂ ਅਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰਾਂ ਤੋਂ ਗੁਰੂ ਘਰ ਤੋਂ ਬਾਹਰ ਵੱਲ ਨੂੰ, ਅਤੇ ਆਪਾਂ ਵੀਡੀਓ ਕਰਾਂਗੇ ਹੁਣ ਪੌਜ਼। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।